ਆਪਣੇ ਆਪ ਕੋਈ ਸ਼ਰਮ ਨਹੀਂ ਹੈਗੀ ਕਿ ਮੈਂ ਆਪਣੀ ਸੱਸ ਨੂੰ ਵੇਖਾਂ, ਸੱਸ ਮੇਰੀ ਕੰਮ ਲੱਗੀ ਰਹਿੰਦੀ ਆ ਤੇ ਮੈਂ ਸੁੱਤੀ ਰਹਿੰਦੀ ਆ। ਇਹ ਵੀ ਨਹੀਂ ਕੋਈ ਆਪਣੇ ਆਪ ਅਕਲ ਹੈਗੀ ਮਾਸਾ ਵੀ, ਇਹ ਵੀ ਨਹੀਂ ਕੋਈ ਅਕਲ ਹੈਗੀ ਆਪਣੇ ਆਪ ਮਾਸਾ ਜੀ ਵੀ। ਹਾਏ ਰੱਬਾ, ਮੈਨੂੰ ਇਹ ਨਹੀਂ ਸਮਝ ਲੱਗਣ ਡਈ ਮੈਂ ਕੰਮ ਕਿੱਥੋਂ ਸ਼ੁਰੂ ਕਰਾਂ ਤੇ ਕਿੱਥੋਂ ਖਤਮ ਕਰਾਂ। ਇਹਨੂੰ ਆਪਣੇ ਆਪ ਅਕਲ ਹੀ ਨਹੀਂ ਹੈਗੀ। ਉੱਠਦੀ ਨਹੀਂ, ਉੱਠਦੀ ਨਹੀਂ, ਐਡੀ ਘੇਸ ਵੱਟ ਕੇ ਸੁੱਤੀ ਰਹਿੰਦੀ, ਐਡੀ ਘੇਸ ਵੱਟ ਕੇ ਸੁੱਤੀ ਰਹਿੰਦੀ, ਕੋਈ ਹਿਸਾਬ ਨਹੀਂ। ਮੈਂ ਸਿਆਪਾ ਅੱਗ ਲਾ ਕੇ ਆਈ, ਸਾਰੇ ਕੱਪੜੇ ਧੋ ਕੇ ਆਈ ਆ ਕਿ ਬੱਦਲ ਕਣੀ ਦਾ ਰੰਗ ਹੈਗਾ, ਕੋਈ ਪਤਾ ਨਹੀਂ ਕਿਹੜੇ ਵੇਲੇ ਮੀਂਹ ਆ ਜਾਣਾ। ਥੱਬੇ ਤੇ ਥੱਬੇ ਲਾ ਕੇ ਸੁੱਟੀ ਜਾਂਦੀ ਆ। ਪਿਓ ਵਾਲੇ ਉੱਤੋਂ ਇੱਕ ਸੂਟ ਪਾਉਂਦੀ ਆ, ਅੱਧਾ ਘੰਟਾ ਪਾਉਂਦੀ ਆ, ਫਿਰ ਥੱਲੇ ਸੁੱਟ ਦਿੰਦੀ ਆ। ਫਿਰ ਜਦੋਂ ਬਾਹਰ ਜਾਂਦੀ, ਫਿਰ ਥੱਲੇ ਸੁੱਟ ਦਿੰਦੀ ਆ। ਕੁੜੀ ਨੂੰ ਟਿਊਸ਼ਨ ਛੱਡਣ ਜਾਂਦੀ, ਫਿਰ ਸੂਟ ਪਾਉਂਦੀ, ਥੱਲੇ ਸੁੱਟ ਦਿੰਦੀ। ਦੱਸ ਜਿੱਦਾਂ ਪਿਓ ਨੇ ਨੌਕਰ ਭੇਜੇ ਹੁੰਦੇ ਆ। ਮੁੰਡਾ ਸਵੇਰੇ ਮੈਨੂੰ ਕਹਿੰਦਾ, "ਮੰਮੀ ਜੀ, ਅਖੇ ਮੇਰੇ ਵਾਸਤੇ ਨਾ ਅੱਜ ਇਡਲੀ ਬਣਾ ਦਿਓ।" ਤੇ ਸਵੇਰ ਦਾ ਘੰਟਾ ਹੋ ਗਿਆ ਮੈਂ ਲੱਗੀ ਹੋਈ ਆ। ਇੱਥੋਂ ਸਿਆਪਾ ਬਾਅਦ ਚੋਂ ਖਲਾਰਾ ਚੁੱਕਦੀ ਆ। ਹਾਏ, ਅੱਧਾ ਘੰਟਾ ਹੋਇਆ ਕਿ ਨਹੀਂ ਹੋਇਆ? ਵੇ ਭਰਾਵਾ, ਤੂੰ ਵੀ ਫੁੱਲ ਜਾ, ਤੂੰ ਵੀ ਢੀਠ ਹੋਇਆ ਪਿਆ, ਫੁੱਲਦਾ ਹੀ ਨਹੀਂ ਪਿਆ। ਉਧਰੋਂ 12 ਵਜੇ ਨਾ ਮੇਰੇ ਵੀਰ ਨੇ ਆਣਾ ਅੱਜ। ਕਹਿੰਦਾ ਸੀ, "ਭੈਣੇ, ਰਖੜੀ ਮੈਂ ਘਰੇ ਹੀ ਆ ਕੇ ਬਣਾ ਜਾਊਂਗਾ।" ਉਧਰੋਂ ਖਲਾਰਾ ਪਿਆ ਤੇ ਏਡੀ ਢੀਠ ਹੈ ਪਿਓ ਦੀ ਧੀ, ਉੱਠਦੀ ਨਹੀਂ। ਵੇ ਫੁੱਲ ਜਾ। ਆ ਵੇਖ ਲਾ, ਆ ਕੁੜੀ ਨੂੰ ਮੈਂ ਕਿਹਾ ਸੀ, ਆ ਰਾਤ ਨੂੰ ਕੱਪੜੇ ਸਾਂਭ ਕੇ ਸੋਇਆ ਕਰ। ਬਸ ਰਾਤ ਨੂੰ ਤੈਨੂੰ ਅੱਗ ਲੱਗੀ ਹੁੰਦੀ ਆ ਕਿ ਮੈਂ ਸੌਂ ਜਾਵਾਂ। ਆ ਮੰਗਵਾ ਮੰਗਵਾ ਕੇ ਖਾਈ ਜਾਂਦੀ ਆ। ਅੱਗ ਲੱਗੇ ਪਰਾਂ। ਮੇਰੇ ਵੀਰ ਨੂੰ ਵੀ ਪਤਾ ਮੇਰਾ ਪੁੱਤ ਵਿਆਹਿਆ। ਕੋਈ ਗੱਲ ਨਹੀਂ, ਜੇ ਖਲਾਰਾ ਪਿਆ ਨਾ ਤੇ ਪਿਆ ਰਵੇ। ਸਾਰੀ ਘਰ ਵਾਲੇ ਘਰ ਦੀ ਜ਼ਿੰਮੇਵਾਰੀ ਦਾ ਮੈਨੂੰ ਥੋੜਾ ਠੇਕਾ ਹੈਗਾ। ਵੇਖਾਂ ਕਿਤਨਾ ਉਤਰਦੀ ਆਉਣ ਡਈ ਆ, ਖਿੱਝ ਚੜਨ ਡਈ ਮੈਨੂੰ ਇਹਦੇ ਵੱਲ ਵੇਖ ਕੇ। ਵੇਖਾਂ, ਵੇਖਾਂ, ਸ਼ੇਰਨੀ ਜੀ ਨਾ ਹੋਵੇ ਤਾਂ ਕਿਤਨਾ ਮੂੰਹ ਟੱਡਣ ਡਈ ਆ, ਜਿਸ ਤਰ੍ਹਾਂ ਮੂੰਹ 'ਚ ਕੋਈ ਚੀਜ਼ ਪਾਣੀ ਹੁੰਦੀ ਆ।
ਹਾਏ ਵੇ,
ਹਾਂ, ਬਹਿ ਗਈ ਆ? ਆ ਲੈ ਫੜ ਪਾਣੀ ਦਾ ਘੁੱਟ ਭਰ ਤੇ ਚੱਲ ਕੰਮ ਤੇ ਸ਼ੁਰੂ ਹੋ ਜਾ, ਚੱਲ।
ਉਹ ਕਿਹੜਾ, ਹੁਣੇ ਤੇ ਮੈਂ ਉੱਪਰੋਂ, ਕੀ ਕਹਿੰਦੇ ਆ, ਸੁੱਤੀ ਆਈ ਆ। ਬੰਦਾ ਚਾਹ ਪੁੱਛਦਾ ਵਾ, ਪਾਣੀ ਪੁੱਛਦਾ ਵਾ, ਆਂਦੇ ਹੀ ਕੰਮ ਕਰ ਲਾ, ਕੰਮ ਕਰ ਲਾ। ਨਾ ਕੰਮ ਕੀ? ਤੁਸੀਂ ਕਿੱਥੇ ਹੈਗੇ ਸੀ? ਤੁਸੀਂ ਕਰ ਲੈਂਦੇ ਕਿ ਮੇਰੇ ਉੱਠਣ ਦਾ ਵੇਟ ਕਰਨ ਦੇ, ਕਦੋਂ ਆਵੇ, ਮੈਂ ਉਹਨੂੰ ਕਵਾਂ ਤੇ ਕੰਮ ਹੋਵੇ।
ਨੀ ਅਕਲ ਦੀਏ ਕੱਚੀਏ, ਨੀ ਆ ਸਵੇਰ ਦੇ ਕੱਪੜੇ ਤੇਰੀ ਮਾਂ ਤੇ ਨਹੀਂ ਧੋ ਕੇ ਗਈ, ਇਹ ਮੈਂ ਹੀ ਧੋਤੇ ਆ।
ਤੇਰੇ ਪਾਪਾ ਨੂੰ ਕੰਮ ਤੇ ਭੇਜਿਆ, ਉਹ ਮੈਂ ਹੀ ਭੇਜਿਆ ਹੈ। ਆਪਣੇ ਮੁੰਡੇ ਨੂੰ ਭੇਜਿਆ ਕੰਮ ਤੇ, ਉਹ ਮੈਂ ਹੀ ਭੇਜਿਆ। ਨੀ ਤੂੰ ਕੰਨੀ ਆ ਉੱਤੋਂ ਤੁਰੀ ਆਈ ਨਿਆਣੀ ਸੁੱਤੀ, ਨਿਆਣੀ ਵੱਡੀ। ਜੇ ਤੂੰ ਨਿਆਣੀ ਆ ਨਾ ਤੇ ਆਪਣੀ ਮਾਂ ਨੂੰ ਕਹਿਣਾ ਸੀ ਅਜੇ 10 ਸਾਲ ਹੋਰ ਰੱਖ ਛੱਡਦੀ, ਫੇਰ ਵਿਆਹ ਕਰਦੀ। ਨਹੀਂ ਜੇ ਤੂੰ ਉੱਠ ਹੀ ਜਾਨੀ ਆ 4 ਵਜੇ ਤੇ ਘਰ ਦਾ ਕੰਮ ਕਰ ਲਿਆ ਕਰ। ਰਹਿ ਗਈ ਗੱਲ ਪੋਚੇ ਦੀ, ਤੇ ਆਪੇ ਜਦੋਂ ਮਾਰਨਾ ਹੋਊਗਾ ਕੁੜੀਆਂ ਆ ਕੇ ਮਾਰ ਜਿਆ ਕਰਨਗੀਆਂ। ਤੇ ਤੂੰ 4 ਵਜੇ ਉੱਠ ਕੇ ਸਾਰੀ ਦੁਨੀਆ 'ਚ ਸਟੇਟਸ ਪਾਉਂਦੀ ਸਵੇਰੇ ਸਵੇਰੇ, ਅਰਲੀ ਮਾਰਨਿੰਗ ਵੇਖੋ ਜੀ ਮੈਂ ਉੱਠ ਗਈ ਆ। ਤੇ ਬਾਅਦ 'ਚ ਕੁੜੀ ਨੂੰ 6 ਵਜੇ ਭੇਜ ਕੇ ਤੇ ਜੂੰ ਸੋਨੀ ਸੰਸਾਰ ਵਾਂਗੂ, ਜੂੰ ਸੋਨੀ ਸੰਸਾਰ ਵਾਂਗੂ 1 ਵਜੇ ਤੋਂ ਪਹਿਲਾਂ ਨਹੀਂ ਉੱਠਦੀ ਹੈਗੀ। ਆ ਮੰਜੂ ਦੀ ਨੂੰਹ ਵੇਖੇ ਨਾ, 4 ਵਜੇ ਉੱਠਦੀ ਉਹ ਤੇ ਨਾਲ ਹੀ ਬੱਚੇ ਭੇਜ ਕੇ ਘਰ ਵਾਲੇ ਦਾ ਟਿਫਨ ਤਿਆਰ ਕਰਕੇ, ਸਭ ਦਾ ਤਿਆਰ ਕਰਕੇ 6 ਵਜੇ ਅਗਲੀ ਵਿਹਲੀ ਹੋ ਜਾਂਦੀ। ਤੂੰ ਕੀ ਕਰਦੀ ਆ ਨੀ?
तेरा तो गेम बजाना पड़ेगा।
ਨਾ ਮੇਰੀ ਮਾਂ ਤੇ ਜਾਣ ਦੀ ਲੋੜ ਨਹੀਂ, ਉਹ ਮੇਰੀ ਮਾਂ ਦੇ ਤੇ ਪੈਰਾਂ ਦੇ ਨਹੀਂ ਤੂੰ ਬਰਾਬਰ। ਕਿਤਰਾ ਮੈਨੂੰ ਗੱਲਾਂ ਸੁਣਾਉਂਦੀ, ਉਹ ਸਭ ਪਤਾ ਵਾ।
ਕੰਦੀ ਮਾਂ ਦੇ ਪੈਰਾਂ ਦੇ ਜਾ ਤੇ ਬਰਾਬਰ ਹੀ ਨਹੀਂ ਹੈਗੀ। ਨਹੀਂ ਮੈਨੂੰ ਜੁੱਤੀ ਦਾ 9 ਨੰਬਰ ਆਂਦਾ ਤੇ ਤੇਰੀ ਮਾਂ ਨੂੰ 4 ਨੰਬਰ ਆਂਦਾ, ਬਰਾਬਰ ਜਾਣਾ ਵੀ ਨਹੀਂ ਮੈਂ।
लेकिन ये साला कर क्या रहा है यहाँ पे?
ਬਹੁਤ ਸੋਹਣਾ ਡਾਇਲੋਗ ਮਾਰਿਆ, ਬੜਾ ਫਨੀ ਸੀ, ਹਾਸਾ ਨਹੀਂ ਆਇਆ। ਵਾਹ, ਅੱਜ ਤੂੰ ਮਾਤਾ ਬਿਲਕੁਲ ਸੱਚ ਕਿਹਾ। ਉਹ ਕਹਾਵਤ ਨਹੀਂ ਸੁਣੀ ਇੱਕ? ਪੁੱਛ ਕਿਹੜੀ?
ਕਿਹੜੀ ਕਿਹੜੀ? ਤੈਨੂੰ ਕਹਾਵਤਾਂ ਹੀ ਆਉਂਦੀਆਂ, ਕੰਮ ਥੋੜਾ ਕੋਈ ਕਰਨ ਆਂਦਾ।
ਉਹ ਕਹਾਵਤ ਨਹੀਂ ਹੈਗੀ, ਸਿਰ ਵੱਡੇ ਸਰਦਾਰਾਂ ਦੇ ਤੇ ਪੈਰ ਵੱਡੇ ਗਵਾਰਾਂ ਦੇ।
ਮੈਂ ਮਾਰ ਦੇਣੀ ਇੱਕ ਤੇਰੇ, ਮੈਂ ਮਾਰ ਦੇਣੀ ਇੱਕ ਤੇਰੇ। ਜ਼ਬਾਨ ਤੇ ਤੈਨੂੰ ਚਲਾਣੀ ਆਂਦੀ, ਇਹੋ ਜੀਆਂ ਗੱਲਾਂ ਤੇ ਤੈਨੂੰ ਕਰਨੀਆਂ ਆਂਦੀਆਂ। ਸੱਸ ਵਾਂਗੂ ਕਿਤੇ ਕੰਮ ਕਰਨਾ ਵੀ ਸਿੱਖ ਲਾ।
ਹਾਏ ਮੈਂ ਮਰ ਗਈ, ਸੱਸ ਵਾਂਗੂ ਕੰਮ? ਉਹ ਜੇ ਮੈਂ ਤੇਰੇ ਵਾਂਗੂ ਕੰਮ ਕਰਨ ਲੱਗ ਪਈ ਨਾ, ਘਰ ਦੇ ਵਿੱਚ ਤੇ ਨਰਕ ਹੀ ਪੈ ਜਾਣਾ ਵਾ। ਬਸ ਉੱਤੋਂ ਉੱਤੋਂ ਕਹਿੰਦੀ ਆ ਸਫਾਈਆਂ ਕਰੋ, ਅੰਦਰ ਦਾ ਕੁਛ ਨਹੀਂ ਪਤਾ। ਕੀ ਕਿਹਾ ਨਾ, ਘਰ ਵਾਲੇ ਨੂੰ ਭੇਜ ਕੇ ਕੀ ਏਡਾ ਵੱਡਾ ਕੰਮ ਕਰ ਲਿਆ? ਉਹ ਮੁੰਡੇ ਦੀ ਤੇ ਗੱਲ ਨਾ ਕਰ, ਮੁੰਡਾ ਕੀ ਲੈ ਕੇ ਜਾਂਦਾ, ਉਹਦਾ ਟਿਫਨ ਮੈਂ ਬਣਾ ਦਿੰਨੀ ਆ। ਬਸ ਜਦੋਂ ਘਰ ਵਾਲਾ ਜਾਂਦਾ ਨਾ, ਸਾਹਮਣੇ ਸਾਹਮਣੇ ਕੰਮ ਕਰਦੀ, ਹਾਏ ਮੈਂ ਤੇ ਥੱਕ ਗਈ, ਮੈਂ ਤੇ ਆਹ ਕਰ ਲਿਆ, ਮੈਂ ਤੇ ਉਹ ਕਰ ਲਿਆ, ਹਾਏ ਰੱਬਾ ਕਿਹੋ ਜਿਹੀ ਮੈਨੂੰ ਨੂੰਹ ਪੱਲੇ ਪੈ ਗਈ ਆ। ਉਸ ਤੋਂ ਬਾਅਦ ਕੀ ਕਰਦੀ ਆ? ਅੰਦਰ ਏਸੀ ਲਾਂਦੀ ਆ, ਆਰਾਮ ਦੇ ਨਾਲ ਪੈ ਜਾਂਦੀ ਆ। ਤੇ ਜਦੋਂ ਪਤਾ ਲੱਗਦਾ ਆਉਣ ਦਾ ਟਾਈਮ, ਫਟਾਫਟ ਉੱਠ ਕੇ ਸਿਰ ਸੁਰ ਵਾਹ ਕੇ ਫੇਰ ਰਸੋਈ 'ਚ ਵੜ ਜਾਂਦੀ। ਨਾ ਖੇਖਣ ਮੈਨੂੰ ਤੇਰੇ ਪਤਾ ਨਹੀਂ, 7 ਸਾਲ ਹੋ ਗਏ ਵਿਆਹੀ ਆਈ ਨੂੰ ਮੈਨੂੰ, ਨਵੀਂ ਨਹੀਂ ਮੈਂ ਵਿਆਹੀ। ਮੈਨੂੰ ਨਾ ਤੂੰ ਕੀ ਕਹਿੰਦੇ ਇਹੋ ਜਿਹੀਆਂ ਪੱਟੀਆਂ ਜੀਆਂ ਪੜਾ। ਤੇਰੇ ਗੱਲਾਂ ਤੇ ਨਾ ਤੇਰਾ ਘਰ ਵਾਲਾ ਯਕੀਨ ਕਰਦਾ ਤੇ ਤੇਰਾ ਮੁੰਡਾ ਕਰਦਾ, ਤੇਰੀ ਨੂੰਹ ਨਹੀਂ ਯਕੀਨ ਕਰਦੀ, ਕਿਉਂਕਿ ਮੈਂ ਤੇ ਤੇਰੇ ਕੋਲ 24 ਘੰਟੇ ਆਪਣਾ ਸਿਰ ਕੀ ਕਹਿੰਦੇ ਆ ਦਿਮਾਗ ਖਰਾਬ ਕਰਨਾ ਹੁੰਦਾ ਵਾ। ਕੀ ਇਤਨਾ ਬਿਟਰ ਬਿਟਰ ਵੇਖੀ ਜਾਨੀ ਮੇਰੇ ਵੱਲ? ਸੱਚ ਹੈ ਨਾ, ਸੱਚ ਕੜਵਾ ਹੀ ਹੁੰਦਾ ਵਾ।
एकदम इन्होंने वक्त बदल दिया, जज्बात बदल दिए, जिंदगी बदल दी।
ਨੀ ਕੀ ਬਿਟਰ ਬਿਟਰ ਝਾਕੀ ਜਾਨੀ ਮੇਰੇ ਵੱਲ?
एक
ਤੇਰੀ ਮਾਂ ਤੇ ਬੜਾ ਕਹਿੰਦੀ ਸੀ ਜਦੋਂ ਰਿਸ਼ਤਾ ਕਰਨ ਗਏ ਸੀ ਕਿ ਕੀ ਨਾ ਕਹਿੰਦੇ ਸਾਡੀ ਕੁੜੀ ਤਾਂ ਵੰਨ ਸਵੰਨੇ ਖਾਣੇ ਬਣਾਉਂਦੀ ਆ। ਮੈਨੂੰ ਤੇ ਅੱਜ ਪਤਾ ਲੱਗਾ ਤੂੰ ਤਾਂ ਵੰਨ ਸਵੰਨੇ ਮੂੰਹ ਬਣਾਉਣੀ ਆ, ਰੋਟੀ ਰਾਟੀ ਨਹੀਂ ਬਣਾਉਂਦੀ। ਇਹ ਤੈਨੂੰ ਬਣਾਉਣ ਦੀ ਅਕਲ ਹੀ। ਮੈਂ ਤਾਂ ਤਰਸ ਹੀ ਗਈ ਆ ਕਿ ਮੈਨੂੰ ਵੰਨ ਸਵੰਨੀਆਂ ਚੀਜ਼ਾਂ ਬਣਾ ਕੇ ਖਵਾਵੇ। ਬਸ ਆਪਣਾ ਘੋਲਦੀ ਆ ਤੇ ਖਾ ਪੀ ਜਾਂਦੀ ਆ। ਕਦੀ ਮੈਨੂੰ ਕਿਹਾ ਈ ਕਿ ਮਾਤਾ ਖਾਣਾ ਹੀ ਕੁਝ, ਮੰਮੀ ਜੀ ਕਹਿਣਾ ਤੇ ਤੇਰੀ ਜ਼ਬਾਨ ਸੜ ਜੇ। ਕਿਤੇ ਮੰਮੀ ਜੀ ਤੇਰੇ ਕੋਲ ਕਿਹਾ ਹੀ ਨਹੀਂ ਜਾਂਦਾ, ਗੱਲਾਂ ਮਾਰਦੀ ਫਿਰਦੀ ਆ ਕਿਤੇ। ਹੈਂ?
ਹਾਂ, ਕੀ?
ਹਾਂ, ਕੀ?
ਮੇਰੇ ਨਾਲ ਜ਼ੁਬਾਨ ਲੜਾਉਣ ਦੀ ਲੋੜ ਨਹੀਂ। ਉਹ ਮੇਰੀ ਗੱਲ ਸੁਣ, ਕੀ ਕਹਿੰਦੇ ਆ ਕੀ ਯਾਦ ਕੀ ਕਰਨਾ?
ਹਾਂ, ਪਹਿਲਾਂ ਯਾਦ ਕਰ ਲਾ। ਭੁਲੱਕੜ ਜੀ ਨਾ ਵੇਲੇ ਜਦੋਂ ਦੀ ਕੀ ਕਹਿੰਦੇ ਆ, ਕੀ ਕਹਿੰਦੇ ਆ।
तेरा तो गेम बजाना पड़ेगा।
ਉਹ ਜ਼ਿਆਦਾ ਨਾ ਮੇਰੇ ਨਾਲ ਬਹਿਸ ਕਰਨ ਦੀ ਲੋੜ ਨਹੀਂ। ਸਵੇਰੇ ਸਵੇਰੇ ਉੱਠੀ ਆਈ ਆ ਤੇ ਕੀ ਕਹਿੰਦੇ ਕੋਤੇ ਕਲੇਸ਼ ਪਾ ਕੇ ਥੱਲੇ ਬਹਿ ਜਾਂਦੀ। ਹੋਰ ਤੈਨੂੰ ਕੋਈ ਕੰਮ ਨਹੀਂ ਆ?
ਨਹੀਂ, ਮੇਰੀ ਕੰਨ ਖੋਲ ਕੇ ਇੱਕ ਹੋਰ ਗੱਲ ਸੁਣ ਲਾ।
ਹਾਂ, ਸੁਣਾ।
ਸੁਣ ਲਾ।
ਸੁਣਾ।
ਅੜੇ ਕੰਨਾਂ ਦੇ ਝੱਪੇ ਝੁੱਪੇ ਆਏ ਨਾ ਤੇ ਉੱਥੇ ਬੰਦੇ ਹੀ ਕੰਨ ਸਾਫ਼ ਕਰਨ ਵਾਲੇ। ਚੱਲ ਆ, ਰੁਪਈਏ 10 ਖਰਚਦੀ ਤੇਰੇ ਕੰਨ ਸਾਫ਼ ਕਰਵਾ ਕੇ ਲੈ ਕੇ ਆਣੀ ਆ। ਮੈਂ ਤੈਨੂੰ ਕਿੰਨੀ ਵਾਰੀ ਕਿਹਾ, ਜਿਸ ਦਿਨ ਤੂੰ ਵਿਆਹੀ ਆਈ ਸੀ ਇਸ ਘਰ ਵਿੱਚ, ਮੈਂ ਤੈਨੂੰ ਕਿਹਾ ਸੀ ਸਵੇਰੇ ਨਹਾ ਧੋ ਕੇ ਸੋਹਣੀ ਤਰ੍ਹਾਂ ਸੱਸ ਵਾਂਗੂ ਸੂਟ ਪਾਣਾ ਆ। ਤੂੰ ਕੀ ਨਿੱਕੀਆਂ ਨਿੱਕੀਆਂ ਜਿਹੀ ਝੱਗੀਆਂ ਅੱਗ ਲਾ ਛੱਡਦੀ ਆ, ਹੈਂ? ਬਸ ਇੰਨਾ ਪਤਾ ਹੈ ਕਿ ਅੱਗੇ ਜ਼ੁਲਫਾਂ ਜੀਆਂ ਕੱਢਣੀਆਂ ਗਿਆ, ਹੋਰ ਕੁਝ ਨਹੀਂ ਪਤਾ। ਨਹੀਂ, ਮੈਨੂੰ ਤਾਂ ਇਹ ਨਹੀਂ ਪਤਾ ਤੇਰਾ ਕੁੜੀਏ ਕਿ ਤੂੰ ਕਿਹੜੇ ਜਨਮ ਦਾ ਨੀਂਦਰਾ ਪੂਰਾ ਕਰਨ ਡਈ ਆ। ਨੀ ਤੇਰੀ ਮਾਂ ਨੇ ਤੈਨੂੰ ਰੋਟੀ ਦੀ ਜਗ੍ਹਾ ਆ ਨੀਂਦ ਦੀਆਂ ਗੋਲੀਆਂ ਹੀ ਖਵਾਉਂਦੀ ਰਹੀ ਆ, ਕਿਹੜੀਆਂ ਸਹੁਰਿਆਂ ਦੇ ਘਰ ਆ ਕੇ ਪੂਰੀ ਕਰਨ ਡਈ ਆ।
ਮੇਰੀ ਗੱਲ ਸੁਣ ਲੈ, ਬਾਰ ਬਾਰ ਨਾ ਮੇਰੀ ਮਾਂ ਦੇ ਉੱਤੇ ਨਾ ਜਾ। ਵਾਹ ਨੀ ਵਾਹ, ਸਦਕੇ ਜਾਵਾਂ ਤੇਰੇ ਮੈਂ। ਨੂੰਹ ਨੂੰ ਗੱਲਾਂ ਸੁਣਾਉਣ ਵਾਲੀ ਏ, ਧੀ ਵੱਲ ਵੀ ਝਾਤੀ ਮਾਰ ਲਿਆ ਕਰ। ਨੂੰਹ ਨੂੰ ਤੇ ਬੜੀਆਂ ਕੀ ਕਹਿੰਦੇ ਮੂੰਹ ਖੋਲ ਕੇ ਗੱਲਾਂ ਕੀਤੀਆਂ ਜਾਂਦੀਆਂ, ਧੀ ਦਾ ਕਦੀ ਪੁੱਛਿਆ ਵਾ? ਆ ਗਈ ਨਹੀਂ ਪਿੱਛੇ ਜੇ ਫੰਕਸ਼ਨ ਤੇ ਮੈਂ ਉਹਨਾਂ ਦੇ, ਵਿਚਾਰੀ ਉਹਦੀ ਸੱਸ ਦੁੱਖੜਾ ਫੋਲਣ ਦੀ ਸੀ ਕਿਸੇ ਦੇ ਨਾਲ।
ਕੀ
ਭੈਣ ਜੀ।
ਤੇਰੇ ਨਾਲ ਬੋਲਿਆ? ਮੈਂ ਹੁਣੇ ਫੋਨ ਕਰਦੀ ਆ ਉਹਦੀ ਸੱਸ ਨੂੰ। ਰੱਖ
ਉਹ ਮੇਰੇ ਨਾਲ ਨਹੀਂ ਫੋਲਿਆ, ਉਹ ਸੁਣ ਤੇ ਲੈ ਅੱਗੋਂ। ਪਤਾ ਕੀ ਕਹਿੰਦੀ ਸੀ? ਭੈਣ ਜੀ, ਮੈਂ ਤੇ ਨੂੰਹ ਵਿਆਹ ਕੇ ਲਿਆਂਦੀ ਸੀ, ਮੇਰੀ ਸੇਵਾ ਕਰੂਗੀ, ਰੋਟੀ ਪਾਣੀ ਬਣਾਊਗੀ। ਇਹਨੇ ਸੇਵਾ ਕੀ ਕਰਨੀ, ਇਹ ਤੇ ਐਡੀ ਗਿੱਠ ਲੰਬੀ ਜ਼ਬਾਨ ਆ, ਮੈਨੂੰ ਖਵਾਣਾ ਕੀ ਆ, ਇਹ ਤੇ ਰੋਜ਼ ਮੈਨੂੰ 6-7 ਗੱਲਾਂ ਖਵਾ ਦਿੰਦੀ ਆ। ਮੇਰੇ ਨੂੰ ਨਾ ਕਹਿ, ਆਪਣੀ ਕੁੜੀ ਨੂੰ ਫੋਨ ਕਰਕੇ ਮੱਤ ਦੇ। ਮੈਨੂੰ ਮੇਰੀ ਮਾਂ ਨੇ ਬੜੀ ਮੱਤ ਸਿਖਾਈ ਆ, ਆਪਣੇ ਵੱਲ ਵੇਂਦੀ ਨਹੀਂ ਆ ਤੇ ਮੈਨੂੰ ਆਈ ਮੱਤ ਸਿਖਾਉਣ ਵਾਲੀ। ਹਾਂ ਹਾਂ, ਨੀ ਦੱਸ ਕੀ ਕਹਿੰਨੀ, ਕੀ ਕਹਿੰਨੀ? ਦੱਸ ਹੁਣ ਤੂੰ ਮੈਨੂੰ, ਅੱਜ ਮੈਨੂੰ ਦੱਸ ਹੀ ਦੇ।
ਕਰ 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 ਆ ਬਸ ਇਹੋ ਜੀਆਂ ਗੱਲਾਂ ਨੂੰ ਲੜਨ ਵਾਲੀ ਤੋਂ ਤੂੰ ਬੜੀ ਛੇਤੀ ਫੋਨ ਚ ਆਉਂਦੀ ਆ।
ਆ ਗਈ ਮੈਂ ਫੋਨ ਦੇ ਵਿੱਚ। ਕੀ ਕਿਹਾ?
ਕੰਮ ਕਰਨ ਨੂੰ ਤੇਰੇ ਹੱਥ ਟੁੰਡੇ ਹੋ ਜਾਂਦੇ ਆ।
ਆਪਣੀ ਧੀ ਦੀਆਂ ਗੱਲਾਂ ਸੁਣ ਲਾ ਪਹਿਲਾਂ, ਬਾਅਦ ਚ ਮੈਨੂੰ ਕਹੀਂ ਤੂੰ ਆ ਕੇ। ਧੀ ਦੀਆਂ ਕੋਈ ਗੱਲ ਨਹੀਂ ਤੇ ਨੂੰਹ ਦੀਆਂ ਸਾਰੇ ਜਹਾਨ ਨੂੰ ਢੰਡੋਰਾ ਪਿੱਟ ਦੇਣਾ ਕਿ ਮੇਰੀ ਨੂੰਹ ਇਸ ਤਰ੍ਹਾਂ, ਮੇਰੀ ਨੂੰਹ ਉਸ ਤਰ੍ਹਾਂ। ਧੀ ਦੀ ਸੱਸ ਪਤਾ ਵਿਚਾਰੀ ਕੀ, ਸਾਰਿਆਂ ਦੇ ਟਿਫਨ ਆਪ ਬਣਾ ਕੇ ਦੇਵੇ, ਸਾਰਾ ਕੰਮ ਆਪ ਕਰੇ, ਤੇ ਆਪ ਆਪਣੀ ਧੀ ਨੂੰ ਕੀ ਸਲਾਹਾਂ ਮੈਡਮ ਜੀ ਦਿੰਦੇ? ਕੋਈ ਨਹੀਂ ਪੁੱਤ, ਲੈ ਫਿਰ ਕੀ ਹੋਇਆ, ਲੱਗੀ ਰਹਿਣ ਦਿਆ ਕਰ ਸੱਸ ਨੂੰ, ਤੂੰ ਕੇਸ ਵੱਟ ਕੇ ਪਈ ਰਿਹਾ ਕਰ, ਇਸ ਤਰ੍ਹਾਂ ਸੋਚਿਆ ਕਰ ਕਿ ਤੂੰ ਨਾ ਹਾਂ ਠੀਕ ਨਹੀਂ ਹੈਗੀ, ਇਹੋ ਹੀ ਤੂੰ ਦੱਸਿਆ ਕਰ, ਮੰਮੀ ਮੇਰੀ ਅੱਜ ਲੱਤ ਪੀੜ ਹੁੰਦੀ ਆ, ਮੇਰਾ ਤੇ ਅੱਜ ਸਿਰ ਪੀੜ ਹੁੰਦਿਆ ਵਾ, ਇਹੋ ਜਿਹੀਆਂ ਮੱਤਾਂ ਦੇਨੀ ਆ।
ਕੀ ਜੁਜੂ ਜੁਜੂ ਕੀ ਹੋ ਗਿਆ ਹੁਣ?
ਜਾ ਕੰਮ ਕਰ। ਮੈਂ ਤੇ ਆਪਣੀ ਕੁੜੀ ਨੂੰ ਕਹਿੰਦੀ ਹੁੰਦੀ ਆ ਕਿ ਆਪਣੀ ਸੱਸ ਨੂੰ ਮੰਜੇ ਤੇ ਬਹਾਇਆ ਕਰ ਤੇ ਤੂੰ ਸਾਰਾ ਕੰਮ ਕਰਿਆ ਕਰ।
ਉਹ ਤੇਰੀ ਜ਼ਬਾਨ ਤੋਂ ਹੀ ਪਤਾ ਲੱਗਣ ਦਿਆ ਕਿੰਨਾ ਕੁ ਤੂੰ ਕਹਿਨੀ।
ਮੇਰੀ ਜ਼ਬਾਨ ਨੂੰ ਕੀ ਹੋਇਆ ਮੇਰੀ?
ਆ ਬੱਸ ਕਰ। ਆ ਪਰਸੋਂ ਹੀ ਤੇ ਤੂੰ ਗਾਰਡਨ 'ਚ ਕਹਿਣ ਦੀ ਸੀਗੀ, ਜੇ ਕਵੇਂ ਤੇ ਰਿਕਾਰਡਿੰਗ ਕੱਢ ਕੇ ਸੁਣਾ ਦਾਂ। ਆ ਕੈਮਰਿਆਂ 'ਚ ਨਾ ਆਵਾਜ਼ ਵੀ ਰਿਕਾਰਡ ਹੋ ਜਾਂਦੀ ਆ। ਭੇਜਾਂ ਤੇਰੀ ਕੁੜੀ ਦੀ ਸੱਸ ਨੂੰ।
ਬੇੜਾ ਗਰਕ ਜੇ ਤੇਰਾ। ਮੈਨੂੰ ਤਾਂ ਹੁਣ ਪਤਾ ਲੱਗਾ ਕਿ ਤੂੰ ਕੈਮਰੇ ਕਿਉਂ ਲਵਾਏ ਆ। ਤੂੰ ਮੇਰੀਆਂ ਗੱਲਾਂ ਰਿਕਾਰਡ ਕਰਦੀ ਆ ਨੀ?
ਮੈਂ ਕਦੋਂ ਰਿਕਾਰਡ ਕਰਦੀ ਆ? ਮੈਂ ਤੇ ਬਸ ਸ਼ੀਸ਼ਾ ਵਿਖਾਉਂਦੀ ਆ। ਮੈਨੂੰ ਤੇ ਬੜੀ ਛੇਤੀ ਕਹਿਣ ਆ ਗਈ, ਥੋੜਾ ਜਿਹਾ ਮਤ ਆਪਣੀ ਧੀ ਨੂੰ ਵੀ ਦੇ ਦੇਣੀ ਸੀ।
ਤੂੰ ਵਿਖਾ ਸ਼ੀਸ਼ਾ, ਮੈਂ ਸ਼ੀਸ਼ਾ ਹੀ ਪੱਥਰ ਮਾਰ ਕੇ ਤੋੜ ਦੇਣਾ ਈ, ਵੇਖੀ ਜਰਾ ਕੁ।
ਉਹ ਮੈਂ ਵੀ ਵੇਖਦੀ ਆ ਕੀ ਕੁਛ ਕੀ ਟੁੱਟਦਾ ਵਾ। ਉਹ ਮੇਰੀ ਗੱਲ ਸੁਣ, ਸਵੇਰੇ ਸਵੇਰੇ ਬੰਦਾ ਆਂਦਾ ਫਰੈਸ਼ ਹੋ ਕੇ ਬਹਿਣ ਵਾਸਤੇ, ਆਂਦੇ ਹੀ ਇੰਨਾ ਸੜੀ ਸਿਆਪਾ।
ਕਿਉਂ ਤੈਨੂੰ ਕਬਜ਼ ਹੋਈ ਆ? ਤੈਨੂੰ ਕਬਜ਼ ਹੋਈ ਆ?
ਉਹ ਮੇਰੇ ਨਾਲ ਨਾ ਆ ਫਾਲਤੂ ਦੀਆਂ ਗੱਲਾਂ ਕਰਨ ਦੀ ਲੋੜ ਨਹੀਂ ਆ। ਦੂਜੇ ਕੁ ਦਿਨ ਸਹੇਲੀਆਂ ਨੂੰ ਬੁਲਾ ਕੇ ਬਹਿ ਜਾਂਦੀ, ਉਹਨਾਂ ਦੀ ਸੇਵਾ ਕੌਣ ਕਰਦਾ? ਮੈਂ ਕਰਦੀ ਆ ਨਾ, ਤੂੰ ਤੇ ਨਹੀਂ ਨਾ ਕਰਦੀ।
ਕੀ ਕਰਦੀ ਆ? ਸਾਰਾ ਕੰਮ ਤੇ ਮੈਂ ਕਰਦੀ ਆ। ਆ ਤੇਰੇ ਪਾਪਾ ਦਾ ਟਿਫਨ ਲਾਨੀ, ਸਾਰੇ ਕੰਮ ਮੈਂ ਕਰਦੀ ਆ।
ਕਿਹੜਾ?
ਤੂੰ ਤਾਂ ਸੁੱਤੀ ਰਹਿੰਦੀ ਆ।
ਅੱਛਾ, ਪਾਪਾ ਦੇ ਟਿਫਨ 'ਚ ਕੀ ਭੇਜਿਆ ਅੱਜ?
ਅਚਾਰ ਤੇ ਹੈ ਕੀ ਭੇਜਿਆ?
ਹਾਂ, ਦੱਸ ਕੀ ਭੇਜਿਆ ਨਾ, ਕੀ ਭੇਜਿਆ?
ਉਹ ਰਾਤੀ ਜਿਹੜੀ ਉਹ ਸ਼ਿਮਲਾ ਮਿਰਚ
तेरा तो गेम
ਹਾਂ,
ਆਲੂ ਸੀ ਉਹ ਭੇਜੇ ਤੇਰੇ
बजाना पड़ेगा।
ਉਹ ਝੂਠ, ਝੂਠ ਦੀ ਮੂਰਤ, ਝੂਠ ਘੱਟ ਬੋਲਿਆ ਕਰ, ਘੱਟ ਬੋਲਿਆ ਕਰ।
ਪਾਪਾ ਨੇ।
ਉਹ ਮੈਨੂੰ ਸਭ ਪਤਾ ਵਾ, ਕੁਛ ਨਹੀਂ ਭੇਜਿਆ ਤੂੰ ਟਿਫਨ ਦੇ ਵਿੱਚ। ਸਵੇਰੇ 4:30 ਵਜੇ ਦੀ ਉੱਠ ਕੇ ਕਾਸ਼ਵੀ ਦਾ ਟਿਫਨ ਬਣਾਇਆ, ਪਾਪਾ ਦਾ ਟਿਫਨ ਬਣਾਇਆ, ਇਹਨਾਂ ਦਾ ਟਿਫਨ ਬਣਾਇਆ। ਕੀ ਤੂੰ ਰੋਲਾ ਪਾਇਆ ਸਵੇਰੇ ਉੱਠਦੇ ਹੀ, ਮੈਂ ਕੱਪੜੇ ਕਰ ਲਏ, ਮੈਂ ਉਹ ਕਰ ਲਿਆ। ਕੱਪੜੇ ਕਿੰਨੇ ਕੀਤੇ, ਕਿੰਨੇ ਕੀਤੇ ਦੱਸ? ਕੱਲੀ ਨੇ ਕੀਤੇ? ਬੋਲ।
ਤੂੰ ਨਾ ਬਹਿ ਜਾ ਚੁੱਪ ਕਰਕੇ, ਮੇਰੇ ਨਾਲ ਬੋਲਦੀ ਆ। ਤੇਰੀ ਮੈਂ ਨਾਸਾਂ ਤੇ ਇੱਕ ਮਾਰ ਦੇਣੀ, ਤੈਨੂੰ ਮੈਂ ਦੱਸਾਂ।
ਮੈਂ
ਬੋਲੀ ਜਾਨੀ, ਕਿਤਨਾ ਬਕਵਾਸ ਕਰੀ ਜਾਨੀ ਆ।
ਨਹੀਂ, ਮੇਰੀ ਜ਼ਿਆਦਾ ਨਾ ਮੈਨੂੰ ਹੱਥ ਲਾਉਣ ਦੀ ਲੋੜ ਨਹੀਂ। ਹੁਣੇ ਹੀ 100 ਨੰਬਰ ਤੇ ਫੋਨ ਕਰਕੇ ਨਾ ਥਾਣੇ ਪਹੁੰਚਾ ਦੂੰਗੀ ਤੈਨੂੰ ਮੈਂ।
ਪਚਾ, ਚੱਲ ਪਚਾ ਤੇਰੇ ਤੋਂ, ਤੂੰ ਪਚਾ ਪਚਾ ਪਚਾ।
ਤੂੰ ਰੁਕ ਜਾ। ਹਾਂ, ਪਹੁੰਚਾ ਦੂੰਗੀ।
ਮੇਰਾ ਟਿਫਨ ਕਿੱਥੇ ਆ? ਟਿਫਨ ਦੋ ਮੇਰਾ। ਮੈਂ ਕਦੋਂ ਦਾ ਬਾਹਰ ਖਲੋਤਾ ਆਵਾਜ਼ਾਂ ਮਾਰੀ ਜਾਂਦਾ ਵਾ।
ਪੁੱਤ ਤੂੰ ਬਹਿ, ਮੈਂ ਟਿਫਨ ਦੇ ਕੇ ਆਈ, ਮੈਂ ਟਿਫਨ ਦੇ ਕੇ।
ਨਹੀਂ ਨਹੀਂ, ਮੈਂ ਜਾਣਾ ਵਾ।
ਨਹੀਂ ਨਹੀਂ ਨਹੀਂ, ਮੈਂ ਜਾਣਾ, ਮੈਂ ਜਾ, ਉਹ ਨਹੀਂ ਮੈਂ ਜਾਣਾ ਹੈ।
ਉਹ ਨਹੀਂ, ਮੈਂ ਜਾਣਾ ਵਾ, ਮੈਂ ਜਾਣਾ ਵਾ, ਮੈਂ ਜਾਣਾ ਵਾ, ਮੈਂ
ਉਹ ਨਹੀਂ ਨਹੀਂ ਮੈਂ ਜਾਣਾ ਵਾ। ਨਹੀਂ ਮੈਂ ਜਾਣਾ ਵਾ। ਮੈਂ ਟਿਫਨ ਮੈਂ ਬਣਾਇਆ ਏ, ਟਿਫਨ ਮੈਂ ਬਣਾਇਆ ਏ।
ਬਣਾਇਆ ਟਿਫਨ।
ਨਹੀਂ ਨਹੀਂ, ਮੈਂ ਜਾਣਾ, ਮੈਂ ਜਾਣਾ ਵਾ, ਮੈਂ ਜਾਣਾ, ਮੈਂ ਜਾਣਾ ਵਾ। ਉਹ ਨਹੀਂ ਨਹੀਂ, ਮੈਂ ਜਾਣਾ ਵਾ, ਮੈਂ ਜਾਣਾ।
ਹਾਂ ਦੱਸ, ਕੀ ਕਹਿੰਦੀ ਆ? ਨੀ ਕੀ ਦੱਸ ਹੁਣ?
ਹਾਂ, ਕੀ ਕਿਹਾ?
ਆ ਗਈ ਮੈਂ ਫੋਨ 'ਚ।
ਹਾਂ ਹਾਂ ਹਾਂ, ਉਹ ਇਹੋ ਜਿਹੀ ਲੜਨ ਨੂੰ ਤਾਂ ਤੂੰ ਫੋਨ ਚ ਆਨੀ ਆ।
ਅੱਛਾ, ਤੈਨੂੰ ਪਤਾ ਤੇਰੀ ਨੂੰ ਦੀ
ਕਾਹਲੀ ਕਰਕੇ ਨਾ, ਕਾਹਲੀ ਕਰਕੇ ਹੁਣ ਡਿਆ, ਕੋਈ ਗੱਲ ਨਹੀਂ।
ਨਹੀਂ ਕੀ ਹੋਇਆ ਹੁਣ? ਕੀ ਕਹਿੰਦੀ ਸੀ? ਦੱਸ ਜਰਾ। ਆ ਗਈ ਮੈਂ ਫੋਨ 'ਚ ਨਹੀਂ, ਫੋਨ 'ਚ।
ਨਹੀਂ ਨਹੀਂ, ਫੋਨ ਚ। ਹਾਂ ਹਾਂ, ਫਿਰ ਥੋੜਾ ਕੁੜੀ ਦੀ ਸੱਸ ਤਾਂ ਟਿਫਨ ਆਪ ਤਿਆਰ ਕਰਦੀ ਆ ਤੇ ਉਹਨੂੰ ਤੂੰ ਟੈਲੀਫੋਨ ਤੇ ਕੀ, ਪੁੱਤ ਸੁੱਤੀ ਰਹਿ, ਪੁੱਤ ਸੁੱਤੀ ਰਹਿ, ਇਹੋ ਜਿਹੀਆਂ ਗੱਲਾਂ।
ਲੱਗੀ ਰਹਿਣ ਦੇ।
ਤੇ ਨੂੰਹ ਸੋਵੇ ਤੇ ਤੇਰੇ ਵਰਗੀਆਂ ਸੱਸਾਂ ਨੂੰ ਤਕਲੀਫ ਹੁੰਦੀ ਹੈ। ਠੀਕ ਹੈ, ਚਲੋ
ਵਿਚਾਰੀ ਤੇਰੀ ਕੁੜੀ ਦੀ ਸੱਸ ਵੀ ਇੰਨਾ ਕਲਪਦੀ ਉਹ। ਮੈਂ ਉਹ ਕਹਿੰਦੀ ਪਤਾ ਕੀ ਆ, ਮੈਂ ਤਾਂ ਸੋਚਿਆ ਸੀਗਾ ਕਿ ਕੀ ਕਹਿੰਦੇ ਨੂੰਹ ਆਊਗੀ, ਰੋਟੀਆਂ ਬਣਾ ਕੇ ਦਊਗੀ।
ਦੁਬਾਰਾ ਕਰ। ਨਹੀਂ ਹੁਣ ਡਿਆ ਤੇਰੇ ਕੋਲ ਚੀਜ਼ ਨਹੀਂ ਬਣਨ ਡਈ।
ਦੁਬਾਰਾ।
ਵਾਹ ਨੀ ਵਾਹ, ਨੀ ਨੂੰਹ ਨੂੰ ਭੈੜਾ ਕਹਿਣ ਵਾਲੀਏ,
ਨਹੀਂ, ਉਹ ਪਰਫਾਰਮ ਨਹੀਂ ਹੁੰਦਾ।
ਹੈਨਾ? ਹੁਣ ਕਹਿ ਦੇ, ਨੀ ਵਾਹ ਨੀ ਵਾਹ, ਕਿਆ ਸਦਕੇ ਜਾਵਾਂ ਨੀ ਨੂੰਹ ਨੂੰ ਇੰਨੀਆਂ ਗੱਲਾਂ ਸੁਣਾਉਣ ਵਾਲੀਏ।
ਚਲੋ ਹਾਂ।
ਕਦੀ ਧੀ ਦਾ ਵੀ ਪਤਾ ਹੀ, ਆਪਣੀ ਧੀ ਵੱਲ ਵੀ ਝਾਕ।
ਝਾਕੀ ਕੁੜੀ ਦਾ।
ਨੀ ਆ ਪਿੱਛੇ ਫੰਕਸ਼ਨ ਨਹੀਂ ਸੀ ਤੇਰੀ ਧੀ ਦੇ ਪੇਕੇ, ਨੀ ਮੈਂ ਉੱਥੇ ਚਲ ਗਈ, ਤੇਰੀ ਧੀ ਦੀ ਸੱਸ ਕਿਸੇ ਨਾਲ ਵਿਚਾਰੀ ਦੁੱਖ ਫੋਲਣ ਡਈ ਸੀ। ਇੱਥੋਂ ਹੋ ਗਈ ਹੋਏਗੀ ਵੱਡੀ।
ਕਿੰਨੀ ਹੈ ਨਹੀਂ ਹੋਈ
8 ਕੁ ਮਿੰਟ ਦੀ ਹੋਈ।
ਚਲੋ
ਤੇਰੀ ਕੁੜੀ ਦੀ। ਚਲੋ।
ਉਧਰ ਪਾਪਾ ਨੂੰ ਕਹਿ ਦਿਓ, ਆਵਾਜ਼ ਦੇ ਦਿਓ, ਆ ਮੇਰੀ ਗੱਲ ਸੁਣ, ਆ ਮੇਰਾ ਟਿਫਨ ਰਹਿ ਗਿਆ, ਭੇਜੀ ਜਰਾ ਕੁ, ਹੈਨਾ?
ਨਹੀਂ, ਫੋਨ ਕਰਨ ਨਾ।
ਨਾ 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 ਨਾ, ਆਵਾਜ਼ ਆਣ, ਮੈਂ ਡਰਦੀ ਨੇ ਕਹਿਣਾ, ਚੱਲ ਪੁੱਤ ਤੂੰ ਬਹਿ, ਮੈਂ ਕੰਮ ਕਰਕੇ ਆਨੀ ਆ। ਇੱਥੇ ਫਨੀ ਲਾ ਦਾਂਗੇ, ਆਵਾਜ਼ ਹੀ ਲੈਣੀ ਸਿਰਫ ਉਹਨਾਂ ਦੇ।
ਮੈਨੂੰ ਨਹੀਂ ਸਮਝ ਆਈ ਗੱਲ ਦੀ।
ਤੁਸੀਂ ਆ ਕਰੋ।
ਆ ਗਈ ਕਿਰਨ ਨੂੰ, ਆ ਗਈ, ਕਰੋ।
ਫਿਰ ਜਿੱਥੇ ਆਊਗਾ ਉੱਥੇ ਕੱਟ ਕਰ ਦੇਣਾ।
ਜਾਂ ਤੂੰ ਕਹਿ ਦੀ ਕਿ ਮੇਰਾ ਟਿਫਨ ਰਹਿ ਗਿਆ ਪਾਪਾ, ਚੱਲ।
ਚਲੋ ਕੱਟ ਕਹਿ ਦਿਓ, ਫੇਰ ਕਰਾਂਗੇ ਨਾ।
ਚੱਲ
ਕਰੋ ਯਾਰ ਜਲਦੀ ਫੋਨ ਆਉਂਦੇ।
ਚਲੋ।
ਕੁੜੀ ਦਾ
ਕਲੀਅਰ ਆ।
ਹੂੰ।
ਇਹ ਜਾਨਵਰਾਂ ਦੇ ਹੁੰਦੇ ਹੀ। ਚੱਲ ਕਹਿ ਦੇ, ਕੋਈ ਗੱਲ ਨਹੀਂ।
ਜਾਨਵਰਾਂ ਦੇ ਕਿੱਦਾਂ ਵੱਡੇ ਹੁੰਦੇ?
ਨਹੀਂ, ਉਹ ਹਾਥੀ ਦੇ, ਹਾਥੀ ਨਹੀਂ, ਤੂੰ ਕਹਿ ਦੇ ਨਾ ਅੰਕਲ, ਮੈਂ ਵੀ ਸੁਣਿਆ ਹੈ ਕਿਹੜੇ ਵੱਡੇ ਪੈਰ ਹੁੰਦੇ ਸ਼ੈਤਾਨਾਂ ਦੇ ਹੁੰਦੇ।
ਆਪਣੇ ਸਿੰਬਾ ਦੇ ਪੈਰ ਤੁਹਾਡੇ ਨਾਲੋਂ ਵੱਡੇ ਆ।
ਠੀਕ ਹੈ, ਇਹ ਗੱਲ ਕਹਿ ਦੇ, ਕੋਈ ਗੱਲ ਨਹੀਂ, ਕਹਿ ਦੇ ਤੂੰ ਕਮੈਂਟ।
ਚਲੋ।
ਇਹ ਨਹੀਂ ਕਹਿਣਾ। ਕੋਈ ਇੱਕ ਕਹਾਵਤ ਹੈਗੀ ਆ, ਸਿਰ ਵੱਡੇ ਸਰਦਾਰਾਂ ਦੇ, ਪੈਰ ਵੱਡੇ ਗਵਾਰਾਂ ਦੇ।
ਹਾਂ,
ਚਲੋ। ਮੈਂ ਕੀ ਕਿਹਾ? ਮੈਂ ਆਪਣੇ।
Sorry sorry.